ਭਾਈ, ਇਹ ਗੱਭਿਓਂ ਆਇਆ ਬੰਦਾ, ਲੱਗਾ ਸੀ ਫੋਨ ਤੇ, ਇਹ ਫਾਸਟਟੈਗ ਵਾਲੇ ਖੜੇ ਸੀ ਚਿੱਟੀ ਲਾਈਨ ਤੇ ਵੀ ਉਰੇ।
ਅੱਛਾ ਜੀ।
ਉੱਥੋਂ ਲਿਜਾ ਕੇ ਇਹਨੇ ਵਿੱਚ ਮਾਰਿਆ ਗੱਡੀ, ਉਹਨੇ ਰੋਕੀ ਨਹੀਂ, ਉਹਨੂੰ ਇੰਨਾ ਨਹੀਂ ਪਤਾ ਵੀ ਮੇਰੀ ਗੱਡੀ ਵਿੱਚ ਵੱਜ ਗਈ ਆ। ਉਹਨੇ ਰੋਕੀ ਨਹੀਂ, ਅਸੀਂ ਜਾ ਕੇ ਮੋਰੇ ਮੋਟਰ ਰੋਕਿਆ, ਕਹਿੰਦਾ ਭਾਜੀ ਕੀ ਹੋ ਗਿਆ, ਫੋਨ ਤੇ ਲੱਗਾ ਸੀ। ਫੇਰ ਉਹਨੂੰ ਮੈਂ ਕਿਹਾ ਤੂੰ ਪਿੱਛੇ ਬੰਦੇ ਮਾਰਿਆ, ਇੱਥੇ ਵੱਜੀ ਗੱਡੀ, ਦੇਖ ਲਓ ਕਿੰਨੀ ਅੱਗੇ ਜਾ ਕੇ ਖੜੀ ਆ।
ਉਹ ਮੂਹਰੇ ਖੜੀ।
ਉਹ ਮੋਰੇ ਖੜੀ ਆ ਨੀਲੀ ਤਰਪਾਲ ਵਾਲੀ, ਉੱਥੇ ਜਾ ਕੇ ਰੋਕਿਆ, ਉੱਥੋਂ ਕੱਢਿਆ ਉਹਨੂੰ, ਫੇਰ ਲਿਆਂਦਾ, ਫੇਰ ਕਹਿੰਦਾ ਐਂਬੂਲੈਂਸ ਨਾਲ ਬਾਅਦ ਚ।
ਜਿਹੜੇ ਫਾਸਟਟੈਗ ਦਾ ਕੰਮ ਕਰਦੇ ਆ?
ਹਾਂਜੀ।
ਉਹਨਾਂ ਨੂੰ ਮਾਰਿਆ?
ਹਾਂਜੀ, ਉਹਨਾਂ ਨੂੰ ਮਾਰਿਆ।
ਉਹ ਆ ਤੇ ਇੱਕ ਗੱਡੀ ਵਾਲਾ।
ਇੱਕ ਗੱਡੀ ਵਾਲਾ ਜਿਹੜਾ ਰੀਚਾਰਜ ਕਰਾ ਰਿਹਾ ਸੀ ਫਾਸਟਟੈਗ ਦਾ। ਹਾਂਜੀ।
ਅੱਛਾ।
ਹਾਂ, ਇਹ ਦੋ ਬੰਦੇ।
ਇਹਦੇ ਵਿੱਚ ਰਕੇਸ਼ ਨਾਂ ਦਾ ਇੱਕ ਵਿਅਕਤੀ ਆ, ਉਹਦੀ ਕੈਜੂਅਲਟੀ, ਉਹ ਡੈਥ ਹੋਈ ਆ ਜੀ, ਜੋ ਕਿ 45 46 ਸਾਲ ਦਾ ਸੀਗਾ ਤੇ ਟੈਂਪਰੇਰੀ ਇੱਥੇ ਫਲੋਰ ਦੇ ਵਿੱਚ ਹੀ ਰਹਿ ਰਿਹਾ ਸੀਗਾ, ਜੋ ਕਿ ਫਾਸਟਟੈਗ ਦਾ ਕੰਮ ਕਰਦਾ ਸੀਗਾ। ਅੱਜ ਉਹ ਕਿਸੇ ਆ ਬਲੈਰੋ ਗੱਡੀ ਦਾ ਉਹ ਫਾਸਟਟੈਗ ਕਰ ਰਿਹਾ ਸੀਗਾ, ਬਿਲਕੁਲ ਸਾਈਡ ਤੇ ਸੀਗਾ, ਪਿੱਛੋਂ ਇੱਕ ਟਾਟਾ 407 ਗੱਡੀ, ਜਿਹਦਾ ਡਰਾਈਵਰ ਲਵਪ੍ਰੀਤ ਸਿੰਘ, ਉਹ ਫੋਨ ਤੇ ਲੱਗਾ ਹੋਇਆ ਸੀਗਾ, ਉਹਨੇ ਇਹ ਨਹੀਂ ਦੇਖਿਆ, ਉਹਨੇ ਲਿਆ ਕੇ ਇਹਦੇ ਵਿੱਚ ਹਿੱਟ ਕਰਦਾ, ਜਿਹਦੀ ਮੌਕੇ ਤੇ ਹੀ ਡੈਥ ਹੋ ਗਈ।
ਜਿਹੜਾ ਮ੍ਰਿਤਕ ਹੈ, ਉਹਦੀ ਕਿੰਨੀ ਕੁ ਏਜ ਲੱਗਦੀ ਹੈ, ਕਿੰਨਾ?
45 ਤੋਂ 46 ਸਾਲ ਦੱਸ ਰਹੇ ਨੇ।
ਕਿੱਥੇ ਦਾ ਰਹਿਣ ਵਾਲਾ?
ਉਹ ਬੇਸਿਕਲੀ ਤਾਂ ਲੁਧਿਆਣੇ ਤੋਂ ਆ, ਬਟ ਇੱਥੇ ਟੈਂਪਰੇਰੀ ਫਲੋਰ ਇੱਥੇ ਬੱਛੋਵਾਲ ਰਹਿ ਰਿਹਾ ਸੀ।
ਜਿਹੜੀ ਬੋਡੀ ਸੀ ਉਹ?
ਉਹ ਬੋਡੀ ਜੀ, ਏਐਸਆਈ ਅਵਤਾਰ ਸਿੰਘ ਆਏ ਆ ਡਿਊਟੀ ਅਫਸਰ ਫਲੋਰ ਥਾਣੇ ਤੋਂ, ਤੇ 112 ਵੀ ਟੀਮ ਆ ਗਈ ਸੀ ਤੇ ਨਾਲ ਹੋ ਕੇ ਉਹਨਾਂ ਨੂੰ ਇਹ ਡੈੱਡ ਬੋਡੀ ਆ ਸਿਵਲ ਹਸਪਤਾਲ ਰਖਵਾ ਦਿੱਤੀ ਗਈ ਆ। ਉਹਨਾਂ ਦੇ ਵਾਰਸਾਂ ਨੂੰ ਮੌਕੇ ਤੇ ਸੂਚਿਤ ਕਰ ਦਿੱਤਾ ਗਿਆ ਸੀ।
ਟਰੱਕ ਚਾਲਕ ਆ, ਫੜ ਲਿਆ?
ਉਹ ਟਰੱਕ ਚਾਲਕ ਸਾਡੇ ਮੌਕੇ ਤੇ 2 ਤੋਂ 3 ਮਿੰਟ ਚ ਆ ਗਏ ਸੀਗੇ, ਜਸਵਿੰਦਰ ਸਿੰਘ ਡਿਊਟੀ ਤੇ ਸੀਗੇ। ਉਹਨਾਂ ਨੇ ਮੌਕੇ ਤੇ ਆ ਕੇ ਜਿਹੜਾ ਬਲੈਰੋ ਗੱਡੀ ਵਾਲਾ ਸੀਗਾ ਇੰਜਰਡ, ਉਹਨੂੰ ਵੀ ਤੇ ਪਲੱਸ ਡਰਾਈਵਰ ਨੂੰ ਵੀ ਕਬਜ਼ੇ 'ਚ ਲੈ ਲਿਆ।